ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ।
ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ ਹੈ। ਆਸਟ੍ਰੇਲੀਆ ਵਿੱਚ ਤੇਜ਼ਧਾਰ ਹਥਿਆਰ ਤੋਂ ਬਾਲ-ਬਾਲ ਬਚੇ ਭਾਰਤੀ ਨਾਗਰਿਕ ਸੌਰਵ ਆਨੰਦ ਨੂੰ ਆਸਟ੍ਰੇਲੀਆ ਸਰਕਾਰ ਵੱਲੋਂ 2 ਸਾਲ ਦਾ ਨਵਾਂ ਵੀਜ਼ਾ ਦਿੱਤਾ ਗਿਆ ਹੈ। ਉਸ ਦਾ ਪੁਰਾਣਾ ਟੈਂਪਰੇਰੀ ਵੀਜ਼ਾ 25 ਅਗਸਤ ਨੂੰ ਖਤਮ ਹੋਣ ਜਾ ਰਿਹਾ ਹੈ। 33 ਸਾਲਾ ਸੌਰਵ ਆਨੰਦ ਤੇ ਪਿਛਲੇ ਮਹੀਨੇ ਮੈਲਬਨ ਦੇ ਸੈਂਟਰਲ ਸਕੁਏਅਰ ਸ਼ਾਪਿੰਗ ਸੈਂਟਰ ਦੇ ਵਿੱਚ ਹਮਲਾ ਹੋਇਆ ਸੀ, ਜਿਸ ਵਿੱਚ ਉਸ ਦਾ ਹੱਥ ਲਗਭਗ ਕੱਟ ਹੀ ਗਿਆ ਸੀ। ਇਸ ਮਾਮਲੇ ਦੇ ਵਿੱਚ ਪੰਜ ਨੌਜਵਾਨਾਂ ਤੇ ਦੋਸ਼ ਲੱਗੇ ਸਨ, ਜਿਨ੍ਹਾਂ ਦੇ ਵਿੱਚ 15 ਸਾਲਾਂ ਦਾ ਇੱਕ ਨਾਬਾਲਿਗ ਲੜਕਾ ਵੀ ਸ਼ਾਮਲ ਹੈ। ਆਸਟ੍ਰੇਲੀਆ ਸਰਕਾਰ ਨੇ ਉਸ ਦਾ ਕੇਸ ਕੰਪੈਸ਼ਨੇਟ ਗਰਾਊਂਡ ਤੇ ਆਧਾਰ ਤੇ ਵੇਖਦੇ ਹੋਏ ਨਾ ਸਿਰਫ ਸੌਰਵ ਦਾ ਵੀਜ਼ਾ ਵਧਾਇਆ ਹੈ, ਸਗੋਂ ਉਸ ਦਾ ਆਉਣ ਵਾਲੇ ਸਮੇਂ ਵਿੱਚ ਪੀਆਰ ਲਈ ਰਸਤਾ ਵੀ ਖੁੱਲ ਸਕਦਾ ਹੈ। ਸੌਰਵ ਨੇ ਕਿਹਾ ਹੈ ਕਿ ਉਸ ਦੀ ਸਿਹਤ ਹਮਲੇ ਤੋਂ ਬਾਅਦ ਬਹੁਤ ਪ੍ਰਭਾਵਿਤ ਹੋਈ ਹੈ, ਪਰ ਸਰਕਾਰ ਅਤੇ ਭਾਈਚਾਰੇ ਵੱਲੋਂ ਮਿਲ ਰਹੇ ਸਹਿਯੋਗ ਨੇ ਉਸ ਦੇ ਦੁੱਖ ਨੂੰ ਕਾਫੀ ਹੱਦ ਤੱਕ ਘਟਾਉਣ ਦੇ ਵਿੱਚ ਮਦਦ ਕੀਤੀ।